ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਲੈ ਕੇ ਅੱਜ ਨਗਰ ਕੀਰਤਨ ਗੁਰੂ ਕੇਸਗੜ੍ਹ ਸਾਹਿਬ ਤੋਂ ਇੱਥੇ ਬਠਿੰਡਾ ਵਿਖੇ ਪਹੁੰਚਿਆ ਤੇ ਸਾਡੇ ਨਾਲ ਸਿੰਘ ਸਾਹਿਬ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆਂ ਵੀ ਪ੍ਰਕਾਸ਼ ਦਿਹਾੜੇ ਨੂੰ ਲੈ ਕੇ ਕੀ ਕੀ ਪ੍ਰੋਗਰਾਮ ਨੇ, ਕਿੱਥੋਂ ਆਇਆ ਤੇ ਕਿੱਥੇ ਸਮਾਪਤੀ ਹੋ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਲੈ ਕੇ ਅੱਜ ਜਿਹੜਾ ਨਗਰ ਕੀਰਤਨ ਹੈ ਇੱਥੇ ਪਹੁੰਚਿਆ, ਕੀ ਕਹਿਣਾ ਚਾਹੁੰਦੇ ਇਸ ਸੰਬੰਧ?
ਜਿਹੜਾ ਇਹ ਨਗਰ ਕੀਰਤਨ ਹੈ ਜੀ, ਆਪੇ ਗੁਰਚੇਲਾ ਨਗਰ ਕੀਰਤਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ, ਸਭਾ ਸੁਸਾਇਟੀਆਂ, ਸਾਧੂ ਮਹਾਂਪੁਰਖਾਂ ਦੇ ਸਹਿਯੋਗ ਸਦਕਾ ਇਹ ਦਸ ਤਰੀਕ ਨੂੰ ਸ੍ਰੀ ਅਨੰਦਪੁਰ ਸਾਹਿਬ ਤੋਂ ਚੱਲਿਆ ਜੀ। ਸੋਲਾਂ ਤਰੀਕ ਨੂੰ ਤਖ਼ਤ ਸ੍ਰੀ ਦਮਦਮਾ ਸਾਹਿਬ ਜਾ ਕੇ ਇਹਦੀ ਸਮਾਪਤੀ ਹੈ। ਅੱਜ ਦਾ ਜਿਹੜਾ ਪੜਾਅ ਇਹ ਆਪਾਂ ਇੱਥੇ ਖੜ੍ਹੇ ਹਾਂ, ਇਹ ਗੁਰਦੁਆਰਾ ਬਠਿੰਡਾ ਦੇ ਵਿੱਚ ਬਾਬਾ ਹਾਜੀ ਰਤਨ ਦਾ ਜਿਹੜਾ ਗੁਰਦੁਆਰਾ ਹੈ, ਉਸ ਪੜਾਅ ਦੇ ਉੱਤੇ ਆਪਾਂ ਖੜ੍ਹੇ। ਇੱਥੋਂ ਅੱਜ ਨਗਰ ਕੀਰਤਨ ਨੇ ਰਵਾਨਗੀ ਲੈਣੀ ਹੈ। ਇਸ ਤੋਂ ਬਾਅਦ ਜਿਹੜਾ ਸ- ਨਗਰ ਕੀਰਤਨ ਦਾ ਸਭ ਤੋਂ ਲਾਸਟ ਪੜਾਅ ਦਮਦਮਾ ਸਾਹਿਬ ਅੱਜ ਨਗਰ ਕੀਰਤਨ ਨੇ ਪਹੁੰਚ ਜਾਣਾ ਜੀ।
ਕੱਲ੍ਹ ਜਿੱਥੇ ਸਮਾਪਤੀ ਹੋਵੇਗੀ ਉੱਥੇ ਕੋਈ ਪ੍ਰੋਗਰਾਮ ਵਗੈਰਾ ਵੀ ਰੱਖੇ ਗਏ, ਸਮਾਗਮ ਵੀ ਰੱਖਿਆ ਗਿਆ?
ਹਾਂਜੀ, ਬਹੁਤ ਵੱਡੇ ਸਮਾਗਮ ਰੱਖੇ ਗਏ ਆ ਉੱਥੇ। ਸਾਰੇ ਸਾਧੂ ਮਹਾਂਪੁਰਖ, ਇਲਾਕੇ ਦੀਆਂ ਸਭਾ ਸੁਸਾਇਟੀਆਂ, ਪੰਥ ਦੀਆਂ ਮਹਾਨ ਸ਼ਖਸੀਅਤਾਂ, ਤਖਤ ਸਾਹਿਬਾਨ ਦੇ ਜਥੇਦਾਰ ਸਾਹਿਬਾਨ ਸਾਰੇ ਉੱਥੇ ਪਹੁੰਚਣਗੇ ਜੀ। ਸਮੁੱਚਾ ਖਾਲਸਾ ਪੰਥ, ਨਿਹੰਗ ਸਿੰਘ ਜਥੇਬੰਦੀਆਂ, ਸਾਰਾ ਖਾਲਸਾ ਪੰਥ ਉੱਥੇ ਹਾਜ਼ਰ ਹੋਵੇਗਾ। ਗੁਰੂ ਸਾਹਿਬਾਂ ਦੇ ਜਿਹੜੇ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਏ ਗਏ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ, ਉਹਨਾਂ ਦੇ ਭੋਗ ਪਾਏ ਜਾਣਗੇ। ਮਗਰੋਂ ਦੀਵਾਨ ਸਜਣਗੇ, ਕਵੀ ਦਰਬਾਰ ਹੋਣਗੇ, ਢਾਡੀ ਦਰਬਾਰ ਹੋਣਗੇ। ਫਿਰ ਅਗਲੇ ਦਿਨ ਜਿਹੜੀਆਂ ਸਾਡੀਆਂ ਵਿਰਾਸਤੀ ਖੇਡਾਂ, ਖਾਲਸਾਈ ਖੇਡਾਂ ਹੋਣਗੀਆਂ, ਨਿਹੰਗ ਸਿੰਘ ਮਹੱਲਾ ਕੱਢਣਗੇ, ਘੋੜ ਸਵਾਰੀ ਹੋਵੇਗੀ, ਗੱਤਕਾ ਖੇਡੇ ਜਾਣਗੇ। ਇਹ ਨਗਰ ਕੀਰਤਨ ਦੇ ਨਾਲ ਬਹੁਤ ਵੱਡਾ ਸੰਗਤ 'ਚ ਭਾਰੀ ਉਤਸ਼ਾਹ ਹੈ। ਇਸ ਤਰ੍ਹਾਂ ਦੀਆਂ ਜਿਹੜੀਆਂ ਸਾਨੂੰ ਨਗਰ ਕੀਰਤਨ ਕੱਢਣੇ ਚਾਹੀਦੇ ਆ। ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਸਾਡੇ ਜਿਹੜੀਆਂ ਪਰੰਪਰਾਵਾਂ ਤੋਂ, ਜਿਹੜੀਆਂ ਸਾਡੀਆਂ ਸਿੱਖ ਸ- ਸਿਧਾਂਤਾਂ ਦੀਆਂ ਪਰੰਪਰਾਵਾਂ ਹੈ, ਸਾਡੀਆਂ ਮਰਜ਼ਾਦਾ ਹੈ, ਉਹਨਾਂ ਨੂੰ ਉਹਨਾਂ ਤੋਂ ਉਤਸ਼ਾਹਿਤ ਹੋ ਕੇ ਉਹਨਾਂ ਨੂੰ ਸਾਂਭਣ ਦਾ ਯਤਨ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਵੀ ਨੇ ਸਾਡੇ ਨਾਲ ਸਿੰਘ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਆ ਵਾਹਿਗੁਰੂ ਜੀ ਕੀ ਫਤਿਹ ਜੀ।
ਨਗਰ ਕੀਰਤਨ ਅੱਜ ਬਠਿੰਡਾ ਦੀ ਧਰਤੀ ਤੇ ਪਹੁੰਚਿਆ, ਕੀ ਕਹਿਣਾ ਚਾਹੁੰਦੇ ਹੋ?
ਨਗਰ ਕੀਰਤਨ ਜਿਹੜਾ ਇਹ ਦਸ ਤਰੀਕ ਨੂੰ ਸ੍ਰੀ ਦਰਬਾਰ ਸਾਹਿਬ ਜੀ ਤੋਂ ਚੱਲਿਆ, ਐਸ ਜੀ ਪੀ ਸੀ ਦਾ ਮਹਾਨ ਉਪਰਾਲਾ ਹੈ। ਇਹ ਵੈਸੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀ ਸਾਡੀ ਮਰਜ਼ਾਦਾ ਹੀ ਹੈ ਕਿ ਸਿੱਖ ਰਵਾਇਤਾਂ ਅਨੁਸਾਰ ਪੁਰਾਤਨ ਸਾਨੂੰ ਰਹਿਤਨਾਮਿਆਂ ਚੋਂ ਇਹ ਗੱਲਾਂ ਮਿਲਦੀਆਂ ਨੇ, ਪਰ ਅੱਜ ਜਿਹੜੀ ਇਹ ਸਮੇਂ ਦੀ ਲੋੜ ਹੈ, ਮੈਂ ਇਸ ਗੱਲ ਦੀ ਬਹੁਤ ਹੀ ਪ੍ਰਸ਼ੰਸਾ ਕਰਦਾ ਕਿ ਅੱਜ ਜਿਹੜੇ ਲੋਕ ਨੇ ਅਗਿਆਨਵਾਨ ਨੇ, ਜਿਨ੍ਹਾਂ ਦੀ ਖਾਤਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚੌਦਾਂ ਜੰਗਾਂ ਲੜੀਆਂ, ਜਿਨ੍ਹਾਂ ਦੀ ਖਾਤਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਬਲੀਦਾਨ ਦਿੱਤਾ, ਅੱਜ ਉਹਨਾਂ ਦਾ ਮੂੰਹ ਡੇਰਿਆਂ ਵੱਲ ਤੇ ਧਰਮ ਪਰਿਵਰਤਨ ਵੱਲ ਹੋ ਗਿਆ। ਤੇ ਤਾਂ ਕਿ ਜੇ ਅਸੀਂ ਇਹੋ ਜਿਹੀਆਂ ਮੂਵਮੈਂਟਾਂ, ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਇਹ ਨਗਰ ਕੀਰਤਨ ਸਜਾਏ ਜਾ ਰਹੇ ਨੇ, ਇਹਦੇ ਨਾਲ ਲੋਕਾਂ ਨੂੰ ਜਿੱਥੇ ਉਤਸ਼ਾਹਤ ਹੁੰਦਾ, ਉੱਥੇ ਗਿਆਨਵਾਨ ਵੀ ਹੁੰਦੇ ਨੇ। ਆਉਣ ਵਾਲੀਆਂ ਪੀੜ੍ਹੀਆਂ ਨੂੰ ਸਾਡੇ ਵਿਰਸੇ ਨਾਲ ਜੁੜਨ ਦਾ ਇੱਕ ਬਹੁਤ ਵਧੀਆ ਸਮਾਂ ਮਿਲਦਾ। ਸੋ ਮੈਂ ਇਹਦੀ ਬਹੁਤ ਪ੍ਰਸ਼ੰਸਾ ਵੀ ਕਰਦਾ, ਜੀਓ ਆਇਆਂ ਨੂੰ ਵੀ ਕਹਿੰਦਾ। ਮੈਂ ਇੱਕ ਸਿੱਖ ਹੋਣ ਦੇ ਨਾਤੇ ਆਪਣਾ ਜਿੰਨਾ ਕੁ ਬਣਦਾ ਯੋਗਦਾਨ ਵੀ ਪਾ ਰਿਹਾ ਤੇ ਮੈਂ ਸਾਰੇ ਨੌਜਵਾਨਾਂ ਨੂੰ, ਸਾਰੇ ਵੀਰਾਂ ਨੂੰ, ਬਾਕੀ ਦੂਸਰੇ ਧਰਮਾਂ ਵਾਲਿਆਂ ਨੂੰ ਵੀ ਕਿ ਇਹ ਇੱਕ ਐਸਾ ਧਰਮ ਹੈ, ਇਹ ਇਕੱਲਾ ਦੂਸਰੇ ਧਰਮਾਂ ਦੀ ਖਾਤਰ ਲੜਦਾ ਹੀ ਨਹੀਂ, ਆਨ ਸ਼ਾਨ ਤੇ ਬਚਾਉਣ ਦਾ ਕੰਮ ਹੀ ਨਹੀਂ ਕਰਦਾ। ਇਹ ਦੂਸਰੇ ਧਰਮਾਂ ਦੇ ਲੋਕਾਂ ਨੂੰ ਸਾਰਿਆਂ ਨੂੰ ਕਲਾਵੇ ਵਿੱਚ ਲੈ ਕੇ ਗੁਰੂ ਨਾਲ ਜੋੜਨ ਦਾ ਇੱਕ ਬਹੁਤ ਵੱਡਾ ਉਪਰਾਲਾ ਕਰਦਾ। ਅੱਜ ਗੁਰਦੁਆਰਾ ਹਾਜੀ ਰਤਨ ਸਾਹਿਬ ਪਹੁੰਚਣ ਤੇ ਇੱਥੋਂ ਦੀ ਮੈਨੇਜਮੈਂਟ ਔਰ ਐਸਜੀਪੀਸੀ ਮੈਂਬਰ ਸਰਦਾਰ ਅਮਰੀਕ ਸਿੰਘ ਜੀ ਕੋਟ ਸ਼ਮੀਰ, ਮੈਨੇਜਰ ਸਾਹਿਬ, ਮੈਂ ਸੁਣਿਆ ਇੱਥੇ ਪ੍ਰਧਾਨ ਸਾਹਿਬ ਵੀ ਪਹੁੰਚਣ ਵਾਲੇ ਨੇ। ਇਹ ਹੋਰ ਵੀ ਬਹੁਤ ਵੱਡੀਆਂ ਗੱਲਾਂ ਨੇ, ਜਦੋਂ ਕੋਈ ਸਾਡਾ ਲੀਡਰ, ਕੋਈ ਸਾਡਾ ਆਗੂ, ਅਗਵਾਈ ਕਰਨ ਵਾਲੇ ਲੋਕ ਰੋਲ ਮਾਡਲ ਦੇ ਤੌਰ ਤੇ ਸਾਡੇ ਵਿੱਚ ਵਿਚਰਦੇ ਨੇ ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਇਹ ਇੱਕ ਇਤਿਹਾਸ ਬਣਦਾ ਹੈ।
ਹੋਰ ਵੀ ਨੇ ਸਾਡੇ ਨਾਲ ਸਿੰਘ ਸਾਹਿਬ, ਕੀ ਕਹਿਣਾ ਚਾਹੁੰਦੇ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਸ ਮਹਾਨ ਨਗਰ ਕੀਰਤਨ ਆਪੇ ਗੁਰਚੇਲਾ ਆਪੇ ਗੁਰਚੇਲਾ ਨੂੰ ਇੱਥੇ ਬਠਿੰਡਾ ਪਹੁੰਚਣ ਤੇ ਜੀ ਆਇਆਂ ਕਹਿਣਾ। ਮੈਂ ਸਭ ਤੋਂ ਵੱਡੀ ਇਹ ਗੱਲ ਸਮਝਦਾ ਕਿ ਅੱਜ ਘੋਰ ਕਲਯੁੱਗ ਦੇ ਵਿੱਚ ਜਿਹੜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਜੋੜਨ ਦਾ ਇਹ ਉਪਰਾਲਾ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੱਕ ਬੜਾ ਵੱਡਾ ਉਪਰਾਲਾ ਕਰਕੇ ਧੰਨ ਧੰਨ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਅਵਤਾਰ ਦਿਹਾੜੇ ਨੂੰ ਸਮਰਪਿਤ ਇਹ ਆਪੇ ਗੁਰਚੇਲਾ ਨਗਰ ਕੀਰਤਨ ਸ੍ਰੀ ਅਨੰਦਪੁਰ ਸਾਹਿਬ ਤੋਂ ਦਸ ਤਰੀਕ ਨੂੰ ਆਰੰਭ ਕਰਕੇ ਗੁਰੂ ਗੋਬਿੰਦ ਸਿੰਘ ਮਾਰਗ ਜੀ ਤੇ ਚੱਲਦਾ ਹੋਇਆ ਸਾਰੇ ਪਿੰਡਾਂ ਵਿੱਚੋਂ, ਨਗਰਾਂ ਵਿੱਚੋਂ, ਸ਼ਹਿਰਾਂ ਵਿੱਚੋਂ ਹੁੰਦਾ ਹੋਇਆ ਬਠਿੰਡੇ ਪਹੁੰਚਿਆ। ਤੇ ਅਸੀਂ ਸ਼ੁਰੂ ਤੋਂ ਕਾਫੀ ਦਿਨਾਂ ਤੋਂ ਨਾਲ ਚੱਲ ਕੇ ਦੇਖ ਰਹੇ ਹਾਂ ਕਿ ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਵਤਾਰ ਦਿਹਾੜੇ ਨੂੰ ਸਮਰਪਿਤ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਜੋ ਸ਼ਾਸਤਰ ਹਨ ਉਹਨਾਂ ਦੇ ਦਰਸ਼ਨ ਕਰਨ ਦਾ, ਜੋ ਨਵੀਂ ਪੀੜ੍ਹੀ ਹੈ ਜੋ ਅੱਜ ਘੋਰ ਕਲਯੁੱਗ ਦੇ ਵਿੱਚ ਹੋਰ ਸੋਸ਼ਲ ਮੀਡੀਆ ਜਾਂ ਹੋਰ ਕਈ ਕਾਰਨਾਂ ਕਰਕੇ ਧਰਮ ਤੋਂ ਵਿਸਰਦੀ ਜਾ ਰਹੀ ਹੈ, ਗੁਰੂ ਸਾਹਿਬਾਂ ਦੇ ਇਤਿਹਾਸ ਤੋਂ ਵਿਸਰਦੀ ਜਾ ਰਹੀ ਹੈ, ਉਸ ਇਤਿਹਾਸ ਨਾਲ ਜੋੜਨ ਦਾ ਇੱਕ ਬੜਾ ਵੱਡਾ ਉਪਰਾਲਾ ਹੈ। ਮੈਂ ਆਉਣ ਵਾਲੇ ਸਮੇਂ ਵਿੱਚ ਵੀ ਮੰਗ ਕਰਦਾ ਕਿ ਹਰ ਸਾਡੇ ਅਜਿਹੇ ਦਿਹਾੜਿਆਂ ਦੇ ਉੱਤੇ ਅਜਿਹੇ ਨਗਰ ਕੀਰਤਨ ਆਰੰਭ ਕਰਕੇ ਪੂਰੀਆਂ ਸੰਗਤਾਂ ਦੇ ਵਿੱਚ ਐਸੇ ਤਰ੍ਹਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਵਤਾਰ ਦਿਹਾੜਿਆਂ ਤੇ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਅਵਤਾਰ ਦਿਹਾੜਿਆਂ ਤੇ ਐਸੇ ਤਰ੍ਹਾਂ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੋੜਨ ਦਾ ਇਹੋ ਜਿਹੇ ਮਹਾਨ ਉਪਰਾਲੇ ਹੋਣੇ ਚਾਹੀਦੇ ਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੇ ਨਾਲ ਸਾਡੇ ਅਜੀਤ ਦੀ ਇਹ ਜਿਹੜੀ ਟੀਮ ਹੈ ਜੋ ਸੰਗਤਾਂ ਤੱਕ ਇਹ ਆਪਣੇ ਮਾਧਿਅਮ ਰਾਹੀਂ ਪਹੁੰਚਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਾਰਨ ਮੰਨਦੇ ਹੋ, ਜਿਵੇਂ ਨੌਜਵਾਨ ਪੀੜ੍ਹੀ ਆ ਵੱਡੇ ਪੱਧਰ ਤੇ ਪ੍ਰਵਾਸ ਵੀ ਕਰ ਰਹੀ ਆ ਜਾਂ ਸਿੱਖੀ ਨਾਲੋਂ ਦੂਰ ਜਾ ਰਹੀ ਆ, ਕੀ ਕਾਰਨ ਮੰਨਦੇ ਹੋ?
ਕਾਰਨ ਜੀ, ਇੱਕ ਤਾਂ ਜੋ ਸਮੇਂ ਦੀ ਗੱਲ ਹੈ, ਘੋਰ ਕਲਯੁੱਗ ਹੈ। ਘੋਰ ਕਲਯੁੱਗ ਦੇ ਵਿੱਚ ਜਿਹੜੀਆਂ ਅਸੀਂ ਕਹਿੰਦੇ ਕਿ ਸਾਇੰਸ ਨੇ ਬੜੀ ਤਰੱਕੀ ਕਰ ਲਈ ਹੈ, ਪਰ ਇਹ ਤਰੱਕੀ ਨਹੀਂ ਹੈ। ਕੁਛ ਅਜਿਹੇ ਇਹੋ ਜਿਹੀਆਂ ਕਾਰਨ ਹਨ, ਘਟਨਾਵਾਂ ਹਨ ਕਿ ਸਾਡੇ ਇਤਿਹਾਸ ਨਾਲੋਂ ਵਿਛੜ ਕੇ ਜਦੋਂ ਜਿਹੜੀ ਸਾਡੀ ਨਵੀਂ ਪੀੜ੍ਹੀ ਇੱਕ ਨਵੇਂ ਯੁੱਗ ਦੀ ਤਰਫ ਵੱਧਦੀ ਹੈ, ਤਾਂ ਉਦੋਂ ਜਿਹੜੇ ਸਾਡੇ ਗੁਰੂਆਂ ਦੇ ਇਤਿਹਾਸ ਹਨ ਜਾਂ ਜੋ ਸਾਡੇ ਮਤਲਬ ਧਰਮ ਨਾਲੋਂ ਟੁੱਟ ਕੇ ਦੂਜੇ ਪਾਸੇ ਜਾਂਦੇ ਆ। ਸਾਡੇ ਅਸਲ ਦੇ ਵਿੱਚ ਜਿਹੜਾ ਸਾਡਾ ਧਰਮ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਈ ਹਜ਼ਾਰਾਂ ਸਾਲ ਪਹਿਲਾਂ ਕਹਿਤਾ ਸੀ, ਪਾਤੀ ਤੋਰੇ ਮਾਲਣੀ ਪਾਤੀ ਪਾਤੀ ਜੀਓ, ਜਿਸ ਪਾਵਨ ਕੋ ਪਾਤੀ ਤੋਰੇ ਸੋ ਪਾਵਨ ਨਰ ਜੀਓ, ਭੂਲੀ ਮਾਲਣੀ ਹੈ ਸਤਿਗੁਰ ਜਾਗਤ ਹੈ ਦਿਓ, ਬਰਮਾ ਪਾਤੀ ਵਿਸ਼ਨੂੰ ਡਾਰੀ ਫੂਲ ਸ਼ੰਕਰ ਦਿਓ, ਤਿੰਨੋਂ ਦਿਓ ਪ੍ਰਤੱਖ ਤੋਰੇ ਸੇਵ ਕਿਸ ਕੀ ਕਰਿਓ। ਕਿ ਸਾਇੰਸ ਨੇ ਅੱਜ ਸਿੱਧ ਕੀਤਾ ਕਿ ਇਹਨਾਂ ਦਰਖਤਾਂ ਦੇ ਵਿੱਚ ਜਾਨ ਹੈ, ਜਿਉਂਦੇ ਆ, ਜਾਗਦੇ ਆ। ਪਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਦੋਂ ਵੀ ਪਹਿਲਾਂ ਭਗਤ ਕਬੀਰ ਜੀ ਦੀ ਇਹ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ ਕਿ ਮਤਲਬ ਅੱਜ ਜਿਹੜਾ ਇਹ ਧਰਮ ਤੇ ਸਾਇੰਸ ਦਾ ਜਿਹੜਾ ਇਹ ਯੁੱਗ ਹੈ ਨਾ, ਅਸੀਂ ਇਹਦੇ ਵਿੱਚ ਫਸ ਚੁੱਕੇ ਹਾਂ। ਸਾਡਾ ਜਿਹੜਾ ਧਰਮ ਆ ਉਹ ਪਹਿਲਾਂ, ਪਰ ਅਸੀਂ ਸਮਝਦੇ ਕਿ ਸਾਇੰਸ ਨੇ ਬੜੀ ਤਰੱਕੀ ਕਰ ਲਈ। ਤਰੱਕੀ ਨਹੀਂ, ਇਹ ਜਿਹੜੀ ਸਾਇੰਸ ਦਾ ਯੁੱਗ ਹੈ, ਇਹਦੇ ਵਿੱਚ ਜਿਹੜੀ ਕੌਮ ਹੈ ਨਿੱਘਰਦੀ ਜਾ ਰਹੀ ਹੈ, ਧਰਮ ਨਾਲੋਂ ਟੁੱਟਦੀ ਜਾ ਰਹੀ ਹੈ। ਪਰ ਅਸੀਂ ਕਹਿੰਦੇ ਹਾਂ ਕਿ ਤਰੱਕੀ ਕਰ ਲਈ, ਇਹ ਤਰੱਕੀ ਨਹੀਂ ਹੈ। ਇਹ ਤਰੱਕੀ ਸਾਨੂੰ ਇੱਕ ਬੜੇ ਵੱਡੇ ਨਰਕ ਦੇ ਵਿੱਚ ਸੁੱਟਦੀ ਜਾ ਰਹੀ ਹੈ, ਧਰਮ ਨਾਲੋਂ ਤੋੜ ਰਹੀ ਹੈ, ਗੁਰੂਆਂ ਦੇ ਇਤਿਹਾਸ ਨਾਲੋਂ ਤੋੜ ਰਹੀ ਹੈ, ਸਾਹਿਬਜ਼ਾਦਿਆਂ ਦੇ ਇਤਿਹਾਸ ਨਾਲੋਂ ਤੋੜ ਰਹੀ ਹੈ। ਅੱਜ ਰੋਲ ਮਾਡਲ ਕੁਛ ਹੋਰ ਹੀ ਬਣ ਰਿਹਾ ਸੋਸ਼ਲ ਮੀਡੀਆ ਦੇ ਉੱਤੇ, ਪਤਾ ਨਹੀਂ ਕਿਸ ਤਰ੍ਹਾਂ ਦੇ ਕਿਸ ਤਰ੍ਹਾਂ ਦੀਆਂ ਪਿਕਚਰਾਂ ਚੱਲ ਰਹੀਆਂ, ਫਿਲਮਾਂ ਚੱਲ ਰਹੀਆਂ। ਅੱਜ ਸਾਡੇ ਬੱਚਿਆਂ ਦੇ ਇਤਿਹਾਸ ਬਾਰੇ ਕਿੰਨੀ ਨੌਜਵਾਨ ਪੀੜ੍ਹੀ ਹੈ ਚਾਰ ਸਾਹਿਬਜ਼ਾਦਿਆਂ ਦੇ ਨਾਂ ਨਹੀਂ ਜਾਣਦੀ, ਪੰਜ ਪਿਆਰਿਆਂ ਦੇ ਨਾਂ ਨਹੀਂ ਜਾਣਦੀ। ਸਿਰਫ ਕਾਰਨ ਕੀ ਹੈ ਕਿ ਸਾਇੰਸ ਨੇ ਤਰੱਕੀ ਕਰ ਲਈ। ਮੈਂ ਅਰਦਾਸ ਬੇਨਤੀ ਕਰਦਾ ਅਕਾਲ ਪੁਰਖ ਪਰਮਾਤਮਾ ਅੱਗੇ ਕਿ ਸਾਡੀ ਨਵੀਂ ਪੀੜ੍ਹੀ ਨੂੰ ਆਪਣੇ ਧਰਮ ਨਾਲ, ਆਪਣੇ ਇਤਿਹਾਸ ਨਾਲ ਜੋੜ ਕੇ, ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੋੜ ਕੇ ਰੱਖੇ। ਸਾਨੂੰ ਅਜਿਹੀ ਸਾਇੰਸ ਦੀ ਤਰੱਕੀ ਦੀ ਲੋੜ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਜੀ ਤੁਹਾਨੂੰ ਨਾਲ ਨਾਲ ਤਸਵੀਰਾਂ ਦਿਖਾ ਸਕਦੇ ਹਾਂ ਜਿਹੜਾ ਇਹਦੀ ਤਿਆਰੀਆਂ ਪੂਰੀਆਂ ਹੋ ਚੁੱਕੀਆਂ ਨਗਰ ਕੀਰਤਨ ਦੀਆਂ, ਜਿੱਥੇ ਪਾਲਕੀ ਸਾਹਿਬ ਦਾ ਨਾਲ ਨਾਲ ਆ ਤੇ ਨਾਲ ਨਾਲ ਗੁਰੂ ਸਾਹਿਬ ਦੇ ਜਿਹੜੇ ਸ਼ਸਤਰ ਆ ਉਹਨਾਂ ਵੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਵੀ ਉਹ ਵੀ ਮਗਰ ਨਾਲ ਦੀ ਨਾਲ ਜਿਹੜੇ ਨਗਰ ਕੀਰਤਨ ਦੇ ਨਾਲ ਹੀ ਚੱਲਣਗੇ, ਜਿਸ ਨੂੰ ਲੈ ਕੇ ਪੂਰੀਆਂ ਤਿਆਰੀਆਂ ਹੋ ਰਹੀਆਂ। ਵੱਖ-ਵੱਖ ਜਗ੍ਹਾ ਤੋਂ ਜਿਹੜੇ ਕੇਸਗੜ੍ਹ ਸਾਹਿਬ ਤੋਂ ਵੱਖ-ਵੱਖ ਜਗ੍ਹਾ 'ਚੋਂ ਅੱਜ ਬਠਿੰਡਾ ਦੀ ਧਰਤੀ ਤੇ ਪਹੁੰਚੇ ਤੇ ਇਸ ਤੋਂ ਬਾਅਦ ਤਲਵੰਡੀ ਸਾਬੋ ਵਿਖੇ ਤਖ਼ਤ ਸ੍ਰੀ ਦਮਦਮਾ ਸਾਹਿਬ ਪਹੁੰਚਣਗੇ। ਤਾਂ ਤੁਹਾਨੂੰ ਤਸਵੀਰਾਂ ਨਾਲ ਦੀ ਨਾਲ ਦਿਖਾਉਂਦੇ ਆ ਜਿਹੜੇ ਗੁਰੂ ਸਾਹਿਬ ਦੇ ਸ਼ਸਤਰ ਆ, ਵੱਡੀ ਪੱਧਰ ਤੇ ਜਿਹੜੀਆਂ ਸੰਗਤਾਂ ਜਿਹੜੀਆਂ ਦੇਖਣ ਆ ਰਹੀਆਂ, ਦਰਸ਼ਨ ਕਰਨ ਆ ਰਹੀਆਂ ਤੇ ਨਾਲ ਦੀ ਨਾਲ ਉਹ ਜਿਹੜੀਆਂ ਤਸਵੀਰਾਂ ਵੀ ਲੈ ਰਹੀਆਂ, ਕਿਉਂਕਿ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦੀ ਇੱਕ ਵੱਖਰੀ ਪਹਿਚਾਣ ਮੰਨੀ ਜਾਂਦੀ ਆ ਖਾਸ ਕਰ ਸਿੱਖ ਧਰਮ ਵਿੱਚ, ਕਿਉਂਕਿ ਜਿਹੜੀ ਉਹਨਾਂ ਦੀ ਵੱਡੀ ਕੁਰਬਾਨੀ ਉਹਨਾਂ ਨੂੰ ਸਰਬੰਸਦਾਨੀ ਕਿਹਾ ਜਾਂਦਾ, ਕਿਉਂਕਿ ਉਹਨਾਂ ਦਾ ਪੂਰਾ ਪਰਿਵਾਰ ਉਹਨਾਂ ਨੇ ਕੌਮ ਦੇ ਲੇਖੇ ਲਾ ਦਿੱਤਾ, ਜਿਸ ਤੇ ਚਾਹੇ ਉਹ ਛੋਟੇ ਬੱਚੇ ਹੋਣ, ਚਾਹੇ ਉਹ ਪਿਤਾ ਹੋਵੇ ਤੇ ਚਾਹੇ ਹੋਰ ਜਿਹੜੇ ਪਰਿਵਾਰਕ ਜੀ ਹੋਣ, ਉਹਨਾਂ ਨੇ ਸਾਰੇ ਇਸ ਕਰਕੇ ਕੁਰਬਾਨੀ ਜਿਹੜੀ ਕੌਮ ਦੇ ਲੇਖੇ ਲਾਤੇ, ਇਸ ਕਰਕੇ ਉਹਨਾਂ ਨੂੰ ਸਰਬੰਸਦਾਨੀ ਵੀ ਕਿਹਾ ਜਾਂਦਾ। ਤੇ ਅੱਜ ਵੱਡੀ ਪੱਧਰ ਤੇ ਜਿਹੜੀਆਂ ਤਿਆਰੀਆਂ ਹੋਈਆਂ ਤੇ ਹੁਣ ਥੋੜ੍ਹੇ ਸਮੇਂ ਬਾਅਦ ਹੀ ਜਿਹੜੀ ਰਵਾਨਗੀ ਹੋਵੇਗੀ ਤੇ ਵੱਖ-ਵੱਖ ਜਗ੍ਹਾ ਤੋਂ ਹੁੰਦੇ ਹੋਏ ਤਖ਼ਤ ਸ੍ਰੀ ਦਮਦਮਾ ਸਾਹਿਬ ਵਿਖੇ ਸਮਾਪਤੀ ਕੀਤੀ ਜਾਵੇਗੀ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।
ਨਗਰ ਕੀਰਤਨ ਇੱਥੋਂ ਰਵਾਨਾ ਹੋਣ ਲੱਗਿਆ ਤੇ ਕੀ ਕਹਿਣਾ ਚਾਹੋਗੇ?
ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਜਿਨ੍ਹਾਂ ਦਾ ਪ੍ਰਕਾਸ਼ ਗੁਰਪੁਰਬ ਕੱਲ੍ਹ ਨੂੰ ਸਮੁੱਚੇ ਤੌਰ ਤੇ ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਦੇਸ਼ ਤੇ ਵਿਦੇਸ਼ ਦੀ ਧਰਤੀ ਤੇ ਸਾਰੇ ਮਨਾ ਰਹੇ ਆ। ਭਾਵੇਂ ਗੁਰਪੁਰਬ ਤਖਤ ਸ੍ਰੀ ਪਟਨਾ ਸਾਹਿਬ ਵਿਖੇ, ਜਿੱਥੇ ਸਤਿਗੁਰਾਂ ਦਾ ਪ੍ਰਕਾਸ਼ ਹੋਇਆ, ਉੱਥੇ ਮਨਾਇਆ ਜਾਂਦਾ, ਪਰ ਇਸ ਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਯਤਨ ਕੀਤਾ ਗਿਆ ਕਿ ਹਰ ਸਾਲ ਸਤਿਗੁਰਾਂ ਦਾ ਪ੍ਰਕਾਸ਼ ਦਿਹਾੜਾ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਵੀ ਮਨਾਇਆ ਜਾਇਆ ਕਰੂਗਾ। ਸੋ ਉਹਦੇ ਤਹਿਤ, ਕਿਉਂਕਿ ਦੋਨੋਂ ਹੀ ਸਥਾਨ ਸਤਿਗੁਰੂ ਜੀ ਦੇ, ਤਖਤ ਸ੍ਰੀ ਕੇਸਗੜ੍ਹ ਸਾਹਿਬ ਜਿੱਥੇ ਸਤਿਗੁਰਾਂ ਨੇ ਬੜਾ ਲੰਬਾ ਅਰਸਾ ਉਸ ਧਰਤੀ ਨੂੰ ਭਾਗ ਲਾਏ, ਫਿਰ ਤਖਤ ਦਮਦਮਾ ਸਾਹਿਬ ਜਿੱਥੋਂ ਸਤਿਗੁਰਾਂ ਨੇ ਸੰਪੂਰਨਤਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਖਸ਼ਿਸ਼ ਕੀਤੀ। ਸੋ ਇਹ ਮਹਾਨ ਨਗਰ ਕੀਰਤਨ ਦਸ ਤਰੀਕ ਨੂੰ ਉੱਥੋਂ ਚਾਲੇ ਪਾਏ ਸੀ, ਜਿਹੜੇ ਸਾਰਾ ਹੀ ਗੁਰੂ ਗੋਬਿੰਦ ਸਿੰਘ ਮਾਰਗ ਲਗਭਗ ਛੇ ਸੌ ਕਿਲੋਮੀਟਰ ਤੈਅ ਕਰਦਾ ਹੋਇਆ ਅੱਜ ਹਾਜੀ ਰਤਨ ਇਸ ਗੁਰਦੁਆਰਾ ਸਾਹਿਬ ਬਠਿੰਡਾ ਵਿਖੇ ਰਾਤ ਪਹੁੰਚਿਆ ਸੀ ਤੇ ਹੁਣ ਇਹ ਤਖਤ ਸ੍ਰੀ ਦਮਦਮਾ ਸਾਹਿਬ ਨੂੰ ਜਾਣ ਦੀ ਤਿਆਰੀ ਆ। ਸੋ ਸਮੂਹ ਮਾਈ ਭਾਈ ਨੇ ਜਿੱਥੇ ਗੁਰਪੁਰਬ ਮਨਾਉਣਾ ਸਤਿਗੁਰਾਂ ਦਾ ਪ੍ਰਕਾਸ਼ ਦਿਹਾੜਾ, ਉੱਥੇ ਸਤਿਗੁਰਾਂ ਦੀ ਸਿੱਖਿਆ ਵੀ ਪੱਲੇ ਬੰਨ੍ਹਣੀ ਆ। ਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਸਿੱਖਿਆ ਤੇ ਚੱਲਣ ਦਾ ਯਤਨ ਵੀ ਕਰਨਾ ਤੇ ਖੰਡੇ ਬਾਟੇ ਦੀ ਪੌਲ ਜਿਹੜੀ ਉਹ ਵੀ ਸਰਵਣ ਕਰਨੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।